ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ Bhattan De Sawaiye ਵਿੱਚੋਂ, ਭੱਟ ਗਯੰਤ ਜੀ ਦੇ ਵੱਲੋਂ ਉਚਾਰੀ ਹੋਈ ਬਾਣੀ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1403 ਅੰਗ ਤੇ ਸੁਸ਼ੋਭਿਤ ਇਹ ਸ਼ਬਦ Sewak Ke Bharpur Jug Jug Waheguru Tera Sab Sadka। ਬਹੁਤ ਹੀ ਆਸਾਨ ਧੁਨ ਤੇ ਹੈ, ਕਿਉਂਕਿ ਇਸ ਸ਼ਬਦ ਨੂੰ ਤਾਰ ਸਪਤਕ ਵਿੱਚ ਚਲਣ ਨਾ ਹੋਣ ਕਰਕੇ ਆਪਾਂ ਕਰਾਂਗੇ ਦੂਜੇ ਕਾਲੇ ਤੇ। ਜਦੋਂ ਵੀਰਾਂ ਦੇ ਸਕੇਲ ਤੇ ਗਾਇਨ ਕਰਾਂਗੇ ਤਾਂ ਜਦੋਂ ਦੂਜੇ ਕਾਲੇ ਨੂੰ ਆਪਾਂ ਸਮ ਆਉਂਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ, ਸ਼ੁੱਧ ਧਾ ਅਤੇ ਪਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ ਅਤੇ ਸ਼ੁੱਧ ਧਾ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੈ। ਆਸਾਨੀ ਦੇ ਨਾਲ ਵੀਰ ਅਤੇ ਛੋਟੇ ਬੱਚੇ ਇਸ ਨੂੰ ਗਾਇਨ ਕਰ ਸਕਦੇ ਹਨ। ਤੇ ਸੁਣਦੇ ਹਾਂ, ਸਰਵਣ ਕਰਦੇ ਹਾਂ ਸ਼ਬਦ ਨੂੰ। ਸਥਾਈ ਤੇ ਅੰਤਰਾ ਬਹੁਤ ਆਸਾਨ ਹੈ, ਅੰਤਰਾ ਲਗਭਗ ਸਥਾਈ ਵਾਂਗ ਹੀ ਹੈ। Waheguru Tera Sab Sadka, Waheguru Tera Sab Sadka. Sewak Ke Bharpur Jug Jug, Sewak Ke Bharpur Jug Jug, Waheguru Tera Sab Sadka, Waheguru Tera Sab Sadka. ਨਿਰੰਕਾਰ ਪ੍ਰਭ ਸਦਾ ਸਲਾਮਤ, ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ, ਕਹਿ ਨਾ ਸਕੈ ਕੋ ਕਦ ਕਾ, Waheguru Tera Sab Sadka, Waheguru Tera Sab Sadka. ਤੇ ਹੁਣ ਆਪਾਂ ਸਿੱਖਦੇ ਹਾਂ ਇਸ ਸ਼ਬਦ ਨੂੰ ਕੱਲੇ ਕੱਲੇ ਸਵਰ ਤੇ। Waheguru Tera Sab Sadka, Waheguru Tera Sab Sadka. ਤੇ ਸਥਾਈ ਦਾ ਜਿਹੜਾ ਅਗਲਾ ਸਟੈਪ ਹੈ, ਬਿਲਕੁਲ ਅੰਤਰੇ ਸਾਰੇ ਇਸੇ ਤਰੀਕੇ ਨਾਲ ਹਨ। Sewak Ke Bharpur Jug Jug, Sewak Ke Bharpur Jug Jug. ਇਸ ਤੋਂ ਬਾਅਦ ਨਾਲ ਹੀ Waheguru Tera Sab Sadka. ਇਸ ਤੋਂ ਬਾਅਦ ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ। ਨਿਰੰਕਾਰ ਪ੍ਰਭ ਸਦਾ ਸਲਾਮਤ। ਜਿਵੇਂ ਆਪਾਂ ਗਾਇਨ ਕੀਤਾ ਸੀ Sewak Ke Bharpur Jug Jug. ਨਿਰੰਕਾਰ ਪ੍ਰਭ ਸਦਾ ਸਲਾਮਤ। ਤੇ ਇਸ ਦੇ ਨਾਲ ਜਿਹੜਾ ਅਗਲਾ ਸਟੈਪ ਹੈ, ਬਿਲਕੁਲ ਜਿਵੇਂ Waheguru Tera Sab Sadka ਗਾਇਨ ਕੀਤਾ ਸੀ, ਸੇਮ ਉਸੇ ਤਰੀਕੇ ਨਾਲ ਹੈ। ਕਹਿ ਨਾ ਸਕੈ ਕੋ ਤੂੰ ਕਦ ਕਾ, ਕਹਿ ਨਾ ਸਕੈ ਕੋ ਤੂੰ ਕਦ ਕਾ। ਇਹਦੇ ਨਾਲ ਆਪਾਂ ਸਥਾਈ ਤੇ ਆਉਣ ਤੋਂ ਪਹਿਲਾਂ ਸਥਾਈ ਦਾ ਜਿਹੜਾ ਸੈਕੰਡ ਸਟੈਪ ਹੈ, ਜੋ ਕਿ ਸ਼ਬਦ ਵਿੱਚ ਸ਼ੁਰੂ ਵਿੱਚ ਹੀ ਹੈ, ਉਸ ਨੂੰ ਗਾਇਨ ਕਰ ਸਕਦੇ ਹਾਂ। Sewak Ke Bharpur Jug Jug, ਦੋ ਵਾਰ ਗਾਇਨ ਕਰਕੇ Waheguru Tera Sab Sadka। ਸੇਮ ਅਗਲੇ ਅੰਤਰੇ ਇਸੇ ਤਰੀਕੇ ਨਾਲ ਹਨ। ਬ੍ਰਹਮਾ ਬਿਸ਼ਨ ਸਿਰੇ ਤੈ ਅਗਨਤ, ਬ੍ਰਹਮਾ ਬਿਸ਼ਨ ਸਿਰੇ ਤੈ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ। Sewak Ke Bharpur Jug Jug, Waheguru Tera Sab Sadka। ਤੇ ਐਂਡ ਆਪਾਂ ਕਰਾਂਗੇ ਵਾਹਿਗੁਰੂ ਵਾਹਿਗੁਰੂ Waheguru Tera Sab Sadka। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਸਾਰੇ ਵੀਰ ਅਤੇ ਛੋਟੇ ਬੱਚੇ ਇਸ ਨੂੰ ਗਾਇਨ ਕਰ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।